ਦਿਲ ਵਿੱਚ ਬਹੁਤ ਕੁਝ ਕਰਨ ਦੇ ਜਜ਼ਬਾਤ ਸਾਂਭੀ ਬੈਠੇ ਆਂ, ਜੇ ਕਿਤੇ ਜਾਗੇ ਹੋਏ ਮੋਢਿਆਂ ਦੇ ਸਾਥ ਮਿਲ ਜਾਣ ਤਾਂ ਪੰਜਾਬ ਦੇ ਹਰ ਕੋਨੇ ਵਿੱਚ ਤੂਫ਼ਾਨ ਖੜ੍ਹਾ ਹੋ ਸਕਦਾ ਹੈ।
ਬੱਬਰ ਖਾਲਸਾ ਦੇ ਮੁਖੀ ਭਾਈ ਸੁਖਦੇਵ ਸਿੰਘ ਜੀ ਨੇ ਕਿਵੇਂ ਸ਼ਹੀਦੀ ਜਾਮ ਪੀਤਾ ਤੇ ਕਿਵੇਂ ਕੌਮ ਦੀ ਸੇਵਾ ਕਰਦਾ ਰਿਹਾ, ਉਸ ਵੇਲੇ ਦੀਆਂ ਚੰਦ ਲਾਈਨਾਂ ਇਹ ਕਿਉਂ ਬਿਆਨ ਕੀਤੀਆਂ ਜਾ ਰਹੀਆਂ ਨੇ। ਇਹ ਜੱਸ ਗਾਉਣਾ ਸੰਗਤਾਂ ਨੇ ਜਿਨ੍ਹਾਂ ਨੇ ਕੌਮ ਲਈ ਕੁਝ ਕਰਨਾ, ਧਰਮੀ ਸਿੰਘ ਯੋਧਿਆਂ ਦਾ ਜਿਨ੍ਹਾਂ ਨੇ ਪੰਥ ਕੌਮ ਲਈ ਮਰਨਾ। ਸਿੰਘ ਯੋਧਾ ਜਿਹੜਾ ਬਣਿਆ ਸੀ ਸਦਾ ਦਾਨੀ, ਪੰਥ ਕੈ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ। ਜੱਸ ਗਾਉਣਾ ਸੰਗਤਾਂ ਨੇ ਜਿਨ੍ਹਾਂ ਨੇ ਕੌਮ ਲਈ ਕੁਝ ਕਰਨਾ, ਧਰਮੀ ਸਿੰਘ ਯੋਧਿਆਂ ਦਾ ਜਿਨ੍ਹਾਂ ਨੇ ਕੌਮ ਲਈ ਹੈ ਮਰਨਾ। ਸਿੰਘ ਯੋਧਾ ਜਿਹੜਾ ਬਣਿਆ ਸੀ ਸਦਾ ਦਾਨੀ, ਪੰਥ ਕੈ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ। ਪਿੰਡ ਦਾਸੂਵਾਲ ਜੰਮ ਕੇ ਉਹ ਜਵਾਨ ਪੰਥ ਵਿੱਚ ਆਇਆ, ਗੁਰੂ ਪੰਥ ਨੂੰ ਮੁੱਖ ਰੱਖ ਕੇ ਗੁਰੂ ਕਾ ਸੱਚਾ ਹੁਕਮ ਕਮਾਇਆ। ਦਿਲ ਮੋਰੇ ਮਰਨੇ ਦਾ, ਦਿਲ ਮੋ ਮਰਨੇ ਦਾ ਇਹੋ ਬਲਦਾ ਗੁਰਬਾਣੀ, ਪੰਥ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ। ਅਗਲੀ ਨੰਕਾਰੀਆਂ ਨੇ ਜਦ ਸੀ ਕੌਮ ਤੇ ਕਹਿਰ ਘੁਮਾਏ, ਅੰਮ੍ਰਿਤਸਰ ਪਾਪੀਆਂ ਨੇ ਤੇਰਾਂ ਸਿੰਘ ਸ਼ਹੀਦ ਕਰਾਏ। ਸਾਕਾ ਜ਼ਾਲਮਾਂ ਦਾ ਤੇਰੇ ਦਿਲ 'ਚ ਪਈ ਹੈਰਾਨੀ, ਪੰਥ ਸੁਖਦੇਵ ਸਿੰਘਾ ਭੁੱਲਣੀ ਨਹੀਂ ਤੇਰੀ ਕੁਰਬਾਨੀ।